ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੀ ਜਿਹੜੀ ਸਥਿਤੀ ਹੈ ਉਹ ਫਿਲਹਾਲ ਅਜੀਬ ਨਜ਼ਰ ਆ ਰਹੀ ਹੈ, ਚਾਰੋਂ ਪਾਸਿਓਂ ਘਿਰੇ ਹੋਏ ਨਜ਼ਰ ਆ ਰਹੇ ਆ, ਪਰ ਉਹਦੇ ਦਰਮਿਆਨ ਗਿਆਨੀ ਹਰਪ੍ਰੀਤ ਸਿੰਘ ਸ਼ਾਇਦ ਇਹ ਜਾਣਦੇ ਨੇ ਕਿ ਉਹਨਾਂ ਦੇ ਨਾਲ ਹੋਣ ਕੀ ਵਾਲਾ ਹੈ, ਉਹਨਾਂ ਦੇ ਨਾਲ ਹੋਇਆ ਕੀ ਹੈ। ਜੇ ਆਪਾਂ ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਲੱਗੇ ਇਲਜ਼ਾਮਾਂ ਤੋਂ ਬਾਅਦ ਜਾਂਚ ਦੀ ਗੱਲ ਕਰੀਏ ਤਾਂ SGPC ਦੀ ਅੰਤਰੀਮ ਕਮੇਟੀ ਦੀ ਮੀਟਿੰਗ ਹੋਈ, ਅੰਦਰੂਨ ਕਮੇਟੀ ਦੀ ਮੀਟਿੰਗ ਹੋਈ, ਜਿਹੜੀ ਕਾਫੀ ਲੰਮੇ ਸਮੇਂ ਤੋਂ ਬਾਅਦ ਹੋਈ ਸੀ। ਹਾਲਾਂਕਿ ਇੱਕ ਵਾਰ ਪੋਸਟਪੋਨ ਵੀ ਕਰ ਦਿੱਤੀ ਗਈ ਸੀ ਔਰ ਲੰਘੇ ਸਾਲ ਦੇ ਅੰਤ ਤੱਕ ਆਉਂਦੇ ਆਉਂਦੇ ਯਾਨੀ ਕਿ 31 ਤਰੀਕ ਨੂੰ ਉਹ ਮੀਟਿੰਗ ਹੋ ਜਾਂਦੀ ਹੈ। ਉਸ ਮੀਟਿੰਗ ਦੇ ਵਿੱਚ ਜਿੱਥੇ ਬਾਕੀ ਮਤੇ ਪਾਏ ਗਏ, ਉਹਨਾਂ ਦੇ ਵਿੱਚ ਇੱਕ ਮਤਾ ਇਹ ਵੀ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਵਾਲੀ ਜਾਂਚ ਜਿਹੜੀ ਹੈ ਉਹ ਇੱਕ ਮਹੀਨਾ ਹੋਰ ਅੱਗੇ ਵਧਾ ਦਿੱਤੀ ਜਾਵੇ, ਇੱਕ ਮਹੀਨਾ ਹੋਰ ਉਸ ਕਮੇਟੀ ਨੂੰ ਮੌਕਾ ਦੇ ਦਿੱਤਾ ਜਾਵੇ, ਹੋਰ ਸਮਾਂ ਦੇ ਦਿੱਤਾ ਜਾਵੇ ਤਾਂ ਕਿ ਜਾਂਚ ਨੇਪਰੇ ਚੜ੍ਹ ਸਕੇ। ਪਰ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਸੀਨੀਅਰ ਪੱਤਰਕਾਰ ਇਸ ਗੱਲ ਦਾ ਦਾਅਵਾ ਕਰਦੇ ਆ ਕਿ ਭਾਵੇਂ ਜਿੰਨਾ ਮਰਜ਼ੀ ਸਮਾਂ ਵਿੱਚ ਪੈ ਜਾਵੇ, ਇਸ ਕਮੇਟੀ ਦੀ ਜਾਂਚ ਹੋਵੇ ਨਾ ਹੋਵੇ, ਲੰਬਿਤ ਹੋਵੇ, ਜਿੰਨਾ ਮਰਜ਼ੀ ਇਹਨੂੰ ਐਗਜ਼ੈਜਰੇਟ ਕੀਤਾ ਜਾਵੇ, ਪਰ ਇਹ ਸ਼ੋਰ ਹੈ, ਸੂਤਰਾਂ ਮੁਤਾਬਕ ਕਿਹਾ ਜਾ ਰਿਹਾ ਕਿ ਇਹ ਸ਼ੋਰ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਜਾਂ ਉਹਨਾਂ ਦੀ ਜਿਹੜੀ ਕੁਰਸੀ ਆ ਉਹਨੂੰ ਖਤਰਾ ਹੋ ਸਕਦਾ। ਹੁਣ ਸੀਨੀਅਰ ਪੱਤਰਕਾਰ ਜੇ ਇਸ ਚੀਜ਼ ਦਾ ਦਾਅਵਾ ਕਰ ਰਹੇ ਹੈ ਔਰ ਗਿਆਨੀ ਹਰਪ੍ਰੀਤ ਸਿੰਘ ਵੀ ਇਹ ਗੱਲ ਕਹਿੰਦੇ ਹੈ ਕਿ ਉਹ ਬਿਲਕੁਲ ਵੀ ਡਰਦੇ ਨਹੀਂ, ਉਹਨਾਂ ਦੇ ਨਾਲ ਜੋ ਕਰਨਾ ਚਾਹੁੰਦੇ ਉਹ ਕਰ ਸਕਦੇ ਆ, ਉਹ ਤਾਂ ਇੱਥੋਂ ਤੱਕ ਵੀ ਕਹਿੰਦੇ ਆ ਲਾਹੁਣਾ ਤਾਂ ਭਾਵੇਂ ਲਾਹ ਦਿਓ। ਇਸ ਤੋਂ ਇਹੀ ਪ੍ਰਤੀਤ ਹੁੰਦਾ ਕਿ ਸ਼ਾਇਦ ਉਹ ਵੀ ਸਮਝ ਰਹੇ ਹੈ ਕਿ ਸਿਚੁਏਸ਼ਨ ਕਿੱਧਰ ਵੱਲ ਨੂੰ ਜਾ ਰਹੀ ਹੈ। ਖੈਰ, ਇਸ ਮਾਮਲੇ ਨੂੰ ਲੈ ਕੇ ਗਿਆਨੀ ਹਰਪ੍ਰੀਤ ਸਿੰਘ ਬਾਰੇ ਇਹ ਵੀ ਚਰਚਾ ਚੱਲਦੀ ਪਈ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨਗੀ ਦਿੱਤੀ ਜਾ ਸਕਦੀ ਹੈ, ਅਕਾਲੀ ਦਲ ਦੀ ਨਹੀਂ, ਸ਼ਾਇਦ ਨਵੇਂ ਅਕਾਲੀ ਦਲ ਦੀ, ਕਿਉਂਕਿ ਇੱਕ ਨਵਾਂ ਅਕਾਲੀ ਦਲ ਬਣਨ ਜਾ ਰਿਹਾ। 14 ਜਨਵਰੀ ਨੂੰ ਇਸ ਨਵੇਂ ਅਕਾਲੀ ਦਲ ਦਾ ਆਗਾਜ਼ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਵੱਲੋਂ ਜਾਂ ਉਹਨਾਂ ਦੇ ਪਰਿਵਾਰ ਵੱਲੋਂ ਅਫੀਸ਼ੀਅਲੀ ਕਰ ਦਿੱਤਾ ਜਾਵੇਗਾ। ਪੰਥਕ ਖਲਾਅ ਜਿਹੜਾ ਪੈਦਾ ਹੋਇਆ ਹੈ ਸਿਆਸੀ ਤੌਰ ਤੇ, ਉਹਦੇ ਵਿੱਚ ਇੱਕ ਹੋਰ ਪਾਰਟੀ ਸ਼ੁਮਾਰ ਹੋਣ ਜਾ ਰਹੀ ਹੈ, ਉਸ ਖਲਾਅ ਨੂੰ ਭਰਨ ਦੀ ਕੋਸ਼ਿਸ਼ ਕਰਨ ਜਾ ਰਹੀ ਹੈ। ਇਹ ਉਹੀ ਲੀਡਰ ਨੇ ਜਿਨ੍ਹਾਂ ਨੇ MP elections ਦੇ ਦੌਰ ਦੇ ਵਿੱਚ ਜਦੋਂ ਲੋਕ ਸਭਾ ਇਲੈਕਸ਼ਨਸ ਹੋਈਆਂ ਉਸ ਵੇਲੇ ਸਿਆਸਤ ਦਾ ਰੁਖ ਬਦਲਿਆ ਸੀ, ਪੰਥਕ ਖਲਾਅ ਨੂੰ ਭਰਿਆ ਸੀ ਔਰ ਉਸ ਤੋਂ ਬਾਅਦ ਹੁਣ ਦੁਬਾਰਾ ਇੱਕ ਪਾਰਟੀ ਦੇ ਤੌਰ ਦੇ ਉੱਤੇ ਇਹ ਵੋਇਡ, ਇਹ ਖਲਾਅ ਭਰਨ ਲਈ ਤਿਆਰ ਹੈ ਭਾਈ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ। ਹੁਣ ਵੇਖਣ ਵਾਲੀ ਗੱਲ ਹੈ ਕਿ ਇਸ ਪਾਰਟੀ ਦੀ ਪ੍ਰਧਾਨਗੀ ਕੀ ਗਿਆਨੀ ਹਰਪ੍ਰੀਤ ਸਿੰਘ ਨੂੰ ਦਿੱਤੀ ਜਾ ਸਕਦੀ ਹੈ, ਕਿਉਂਕਿ ਚਰਚਾਵਾਂ ਚੱਲਦੀਆਂ ਪਈਆਂ ਨੇ, ਚਰਚਾਵਾਂ ਦੇ ਵਿੱਚ ਇੱਕ ਨਾਮ ਉੱਭਰ ਕੇ ਆ ਰਿਹਾ ਹੈ ਗਿਆਨੀ ਹਰਪ੍ਰੀਤ ਸਿੰਘ ਦਾ। ਹੁਣ ਇਹ ਮਿਲਦਾ ਆ ਜਾਂ ਨਹੀਂ ਮਿਲਦਾ, ਪਾਰਟੀ ਦੇ ਵਿੱਚ ਜਾਂਦੇ ਗਿਆਨੀ ਹਰਪ੍ਰੀਤ ਸਿੰਘ ਨਹੀਂ ਜਾਂਦੇ, ਪ੍ਰਧਾਨਗੀ ਮਿਲਦੀ ਹੈ ਨਹੀਂ ਮਿਲਦੀ, ਇਹ ਵਕਤ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ Oneindia Punjabi ਤੇ।